ਹਾਂਜੀ, ਪਸ਼ੂ ਮੇਲਾ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਲੁਧਿਆਣਾ ਤੋਂ ਇਹ ਵੀਡੀਓ ਰਿਕਾਰਡ ਕਰਕੇ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਅਤੇ ਇੱਥੇ ਨਾ ਆਹ ਗਾਵਾਂ ਸੀਗੀਆਂ ਅਤੇ ਇਹ ਸੀਗੀਆਂ ਮੰਨ ਕੇ ਚੱਲੋ ਹਰ ਇੱਕ ਨਸਲ ਦੀਆਂ ਗਾਵਾਂ, ਜਿਵੇਂ HF ਹੋ ਗਈ ਅਤੇ ਸਾਹੀਵਾਲ ਹੋ ਗਈ, ਇਹਨਾਂ ਸਾਰੀਆਂ ਗਾਵਾਂ ਦੀਆਂ ਅੱਡੋ ਅੱਡ ਨਿਸ਼ਾਨੀਆਂ ਦੱਸੀਆਂ ਹੋਈਆਂ ਸੀਗੀਆਂ। ਅਤੇ HF ਜਿਹੜੀ ਸੀਗੀ ਅਤੇ ਜਾਂ ਕੋਈ ਸਾਹੀਵਾਲ ਸੀ, ਜਿਹੜੀਆਂ ਦੋਗਲੀਆਂ ਨਸਲਾਂ ਸੀਗੀਆਂ ਉਹਨਾਂ ਦੀਆਂ ਵੀ ਇੱਥੇ ਵੱਛੀਆਂ ਸੀਗੀਆਂ ਅਤੇ ਉਹਨਾਂ ਦੇ ਸਾਹਮਣੇ ਵੀ ਬੋਰਡ ਲੱਗੇ ਹੋਏ ਸੀਗੇ ਵੀ ਕਿਹੜੀ ਨਸਲ ਦੀ ਕਿਹੜੀ ਦੋਗਲੀ ਵੱਛੀ ਆ, ਕਿਹੜੀ ਸਹੀ ਨਸਲ ਦੀ ਆ ਅਤੇ ਕਿਹੜੀ ਕਿਵੇਂ ਆ। ਅਤੇ ਬਾਕੀ ਦੁੱਧ ਦਾ ਹਿਸਾਬ ਕਿਤਾਬ ਇਹਨਾਂ ਦੇ ਪੂਰਾ ਦੱਸਿਆ ਸੀਗਾ। ਆਹ ਜਿਵੇਂ ਜਰਸੀ ਗਾਂ ਦੀ ਹੈਗੀ ਆ ਨਾ, ਅਤੇ ਇਹਨੇ 41.57 ਕਿੱਲੋ ਦੁੱਧ ਵੀ ਇਸ ਵੱਛੀ ਨੇ ਕੱਢਿਆ। ਬਾਕੀ ਪਹਿਲਣਾਂ ਵਹਿੜਾਂ ਅਤੇ ਵੱਡੀਆਂ ਗਾਵਾਂ ਹੈ ਨਾ, ਅਤੇ ਇਹ ਵੀ ਦੱਸੇ ਸੀਗੀਆਂ ਅਤੇ ਦੂਜੇ ਆਪਣੇ ਢੱਠੇ ਵੀ ਸੀਗੇ। ਅਤੇ ਆਹ ਜਿਵੇਂ ਬਹੁਤ ਤਕੜੀ ਤਕੜੀ ਗਾਵਾਂ ਸੀਗੀਆਂ, ਦੋਗਲੀ ਗਾਂ ਸੀਗੀ, ਪਰ ਇਹਦਾ ਦੁੱਧ ਦਾ ਵੀ ਜਿਹੜਾ ਬਹੁਤ ਵਧੀਆ ਸੀਗਾ ਸਟਰਕਚਰ ਇਹਦਾ ਦੁੱਧ ਦਾ, ਲਗਭਗ ਕਹਿੰਦੇ 24 ਲੀਟਰ ਦੇ ਨੇੜੇ ਤੇੜੇ ਇਹਨੇ ਦੁੱਧ ਕੱਢਿਆ ਸੀਗਾ। ਅਤੇ ਆਹ ਵੀ ਜਿਵੇਂ ਆਹ ਦੋਗਲੀ ਆ ਹੈ ਨਾ, ਅਤੇ ਇਹ ਇਹਨਾਂ ਨੇ ਤਾਂ ਸਾਹਨ ਲਿਖਿਆ ਵਾ ਵੈਸੇ, ਪਰ ਆਪਾਂ ਨੂੰ ਤਾਂ ਢੱਠਾ ਹੁੰਦਾ ਇਹ ਹੈ ਨਾ। ਅਤੇ ਇਹ ਪਤਾ ਨਹੀਂ ਤਾਂ ਯੂਨੀਵਰਸਿਟੀ ਨੇ ਆਪਦੇ ਵੱਲੋਂ ਲਾਇਆ ਸੀਗਾ ਅਤੇ ਪਤਾ ਨਹੀਂ ਵੀ ਕਿਸੇ ਜ਼ਿਮੀਂਦਾਰ ਨੇ ਇਹ ਚੀਜ਼ ਲਾਈ ਵੀ ਸੀਗੀ, ਵੀ ਉਹਨਾਂ ਨੇ ਆਪਦੀ ਪ੍ਰਦਰਸ਼ਨੀ ਲਾਈ ਵੀ ਸੀਗੀ। ਪਰ ਇਹਨਾਂ ਦੇ ਪਸ਼ੂਆਂ ਦੇ ਵਿੱਚ ਇੱਕ ਚੀਜ਼ ਮੈਂ ਬਹੁਤ ਮੈਨੂੰ ਚੰਗੀ ਲੱਗੀ ਵੀ ਇੰਨਾ ਇਕੱਠ ਹੋਣ ਦੇ ਬਾਵਜੂਦ ਵੀ ਨਾ ਵੀ ਕਿਤੋਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਦੌੜ ਭੱਜ ਨਹੀਂ ਗੀ।
ਇਸ ਤੋਂ ਬਾਅਦ ਆਪਾਂ ਆਉਣੇ ਆ ਮੱਛੀ ਪਾਲਣ ਦਾ। ਇੱਥੇ ਬਹੁਤ ਹੀ ਵਧੀਆ ਇੱਕ ਸਟਾਲ ਲੱਗਿਆ ਵਾ ਸੀਗਾ, ਜਿੱਥੇ ਇਹਨਾਂ ਨੇ ਇਹ ਦਿਖਾਇਆ ਗਿਆ ਸੀਗਾ ਕਿ ਮੱਛੀਆਂ ਨੂੰ ਇੱਕ ਟੈਂਕ ਦੇ ਵਿੱਚ ਆਪਾਂ ਕਿੱਦਾਂ ਪਾਲ ਸਕਦੇ ਹਾਂ। ਆ ਤੁਸੀਂ ਦੇਖ ਸਕਦੇ ਹੋ, ਇੱਕ ਛੋਟੇ ਜਿਹੇ ਟੈਂਕ 'ਚ ਇਹਨਾਂ ਨੇ ਮੱਛੀਆਂ ਛੱਡ ਕੇ ਦਿਖਾਈਆਂ ਹੋਈਆਂ। ਇਸ ਤੋਂ ਬਾਅਦ ਹੋਰ ਨਸਲ ਦੀਆਂ ਵਧੀਆ ਵਾਲੀਆਂ ਤੇ ਮਹਿੰਗੀ ਵੈਰਾਈਟੀ ਦੀਆਂ ਜਿਹੜੀਆਂ ਐਕੁਏਰੀਅਮ ਬਣਾ ਕੇ ਉਸ ਦੇ ਵਿੱਚ ਮੱਛੀਆਂ ਨੂੰ ਸ਼ੋਅ ਕਰਵਾਇਆ ਗਿਆ ਸੀ ਲੋਕਾਂ ਨੂੰ, ਤੇ ਬਹੁਤ ਸੋਹਣੀਆਂ ਸੋਹਣੀਆਂ ਮੱਛੀਆਂ ਇੱਥੇ ਦੇਖਣ ਨੂੰ ਮਿਲੀਆਂ। ਛੋਟੀਆਂ ਵੀ ਸੀ, ਵੱਡੀਆਂ ਵੀ ਸੀਗੀਆਂ, ਤੇ ਇੱਕ ਟੈਂਕ ਦੇ ਵਿੱਚ ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਮੱਛੀਆਂ ਉਹ ਦੇਖਣ ਨੂੰ ਮਿਲੀਆਂ। ਇਸ ਦੇ ਨਾਲ ਹੀ ਇਹਨਾਂ ਨੇ ਇੱਥੇ ਬਹੁਤ ਚੰਗੀ ਤਰ੍ਹਾਂ ਇੱਕ ਪੋਸਟਰ ਵਗੈਰਾ ਤੇ ਬੁੱਕਸ ਵਗੈਰਾ ਦਿਖਾਈਆਂ ਹੋਈਆਂ ਸੀਗੀਆਂ। ਇੱਕ ਮਾਡਲ ਜਿਹੇ ਬਣਾ ਕੇ ਦਿਖਾਏ ਹੋਏ ਸੀਗੇ ਕਿ ਆਪਾਂ ਮੱਛੀ ਪਾਲਣ ਦਾ ਜਿਹੜਾ ਧੰਦਾ ਉਹ ਕਿੱਦਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਇੱਕ ਇੱਥੇ ਪੰਛੀ ਵੀ ਸੀਗੇ, ਉਹਨਾਂ ਨੂੰ ਪਾਲਣ ਦੀ ਵੀ ਜਿਹੜੀ ਜਾਣਕਾਰੀ ਇਹ ਦਿੰਦੇ ਸੀ। ਅਜੋਲਾ ਵੀ ਮੈਂ ਇੱਥੇ ਦੇਖਿਆ, ਜਿਹੜਾ ਕਿ ਜਿਸ ਨੂੰ ਉਗਾਉਣ ਦਾ ਸਹੀ ਤਰੀਕਾ ਜਿਹੜਾ ਇੱਥੇ ਦੱਸਿਆ ਗਿਆ ਸੀਗਾ।
ਅਤੇ ਅੱਗੇ ਆਪਾਂ ਸੰਦਾਂ ਵੱਲ ਚੱਲਦੇ ਹਾਂ। ਆਹ ਹੈਗੀ ਆ ਜਿਹੜੀ ਆਪਾਂ ਮੱਕੀ ਦਾ ਅਚਾਰ ਪਾਉਂਦੇ ਆ ਨਾ, ਸੈਲਜ ਨੂੰ ਕਵਰ ਕਰਨ ਵਾਲੀ ਮਸ਼ੀਨ ਆ, ਬਹੁਤ ਵਧੀਆ ਮਸ਼ੀਨ ਸੀ। ਅਤੇ ਆਹ ਮੱਕੀ ਵੱਢਣ ਵਾਲੀ ਮਸ਼ੀਨ ਆ। ਅਤੇ ਇਹਨਾਂ ਦੀਆਂ ਵੀ ਵੱਖ-ਵੱਖ ਤਰ੍ਹਾਂ ਦੀਆਂ ਆਪੋ ਆਪਣੀਆਂ ਜਿਹੜੀਆਂ ਫਰਮਾਂ ਸੀਗੀਆਂ, ਫਰਮਾਂ ਨੇ ਆਪੋ ਆਪਣੀਆਂ ਪ੍ਰਦਰਸ਼ਨੀਆਂ ਲਾਈਆਂ ਵੀਆਂ ਸੀਗੀਆਂ ਅਤੇ ਬਹੁਤ ਵਧੀਆ ਸੰਦ ਸੀਗੇ। ਅਤੇ ਇਹਨਾਂ ਦੇ ਉੱਤੇ ਸਬਸਿਡੀ ਰੇਟ ਸਾਰਾ ਕੁਝ ਇਹਨਾਂ ਦੇ ਉੱਪਰ ਲਿਖਿਆ ਹੋਇਆ ਸੀਗਾ। ਅਤੇ ਆਹ I think ਰੇਹ ਖਿਲਾਰਨ ਵਾਲਾ ਸੀਗਾ, ਬਾਕੀ ਮੈਨੂੰ ਪੂਰਾ ਨਹੀਂ ਪਤਾ, ਸ਼ਾਇਦ ਰੇਹ ਖਿਲਾਰਨ ਵਾਲਾ ਜੁਗਾੜਮੈਂਟ ਇਹ ਸੀਗਾ। ਪਰ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਨਾ ਉੱਥੇ ਸਮਝਾਏ ਵੀ ਸੀਗੇ, ਸਬਸਿਡੀ ਦਾ ਵੀ, ਹੋਰ ਵੀ ਸਾਰਾ ਕੁਝ। ਤੇ ਆਹ ਐਫਕੋ ਦਾ ਡਰੋਨ ਸੀਗਾ, ਐਫਕੋ ਕੰਪਨੀ ਦੇ ਵਿੱਚ 10-12 ਕਿਲੋ ਹੀ ਪਾਣੀ ਜਿਹੜਾ ਪੈਂਦਾ ਤੇ ਇਹਦਾ ਰੇਟ ਮੈਨੂੰ ਪੱਕੀ ਤਰ੍ਹਾਂ ਕਨਫਰਮ ਨਹੀਂ ਹੈਗਾ, ਪਰ ਅਪਰੋਕਸੀਮੇਟਲੀ ਲਗਭਗ 3.5 ਲੱਖ ਬਾਈ ਨੇ ਸ਼ਾਇਦ ਦੱਸਿਆ ਸੀਗਾ। ਹੋ ਸਕਦਾ ਇਹ ਤੋਂ ਵੱਧ ਹੋਵੇ, ਪਰ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂਗਾ। ਤੇ ਬਾਈ ਨਾਲ ਮੈਂ ਗੱਲਬਾਤ ਵੀ ਕੀਤੀ ਤੇ 10-12 ਕਿਲੋ ਹੀ ਬਾਈ ਕਹਿੰਦਾ ਪਾਣੀ ਪੈਂਦਾ ਤੇ ਐਫਕੋ ਦੇ ਹੀ ਇਹਦੇ ਵਿੱਚ ਆਪਾਂ ਸਪਰੇਆਂ ਜਿਹੜੀਆਂ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ। ਨਾਲ ਇਹਦੇ ਇੱਕ ਟੈਂਪੂ ਵੀ ਸੀਗਾ, ਮੰਨ ਕੇ ਚਲੋ, ਜਿਹਦੇ ਵਿੱਚ ਇਹਨੂੰ ਕੈਰੀ ਕਰਨਾ ਹੁੰਦਾ, ਨਾਲ ਦੋ ਬੈਟਰੀਆਂ ਤੇ ਨਾਲ ਆ ਜਿਹੜਾ ਡਰੋਨ ਦੇ ਥੱਲੇ ਉਹ ਪ੍ਰੋਜੈਕਟ ਜਿਹਾ ਪਿਆ ਨਾ, ਜਿਹਦੇ ਸਾਹਮਣੇ ਪੱਖੇ ਲੱਗੇ ਵੇ ਆ, ਉਹ ਚਾਰਜਰ ਕਰਨ ਵਾਲਾ ਇਹਨੂੰ ਸਿਸਟਮ ਸੀਗਾ। ਤੇ ਇੱਕ ਬਹੁਤੇ ਵਧੀਆ ਤਰੀਕੇ ਦੇ ਨਾਲ ਤੇ ਇਹਨਾਂ ਦੀਆਂ ਹੁਣ ਟ੍ਰੇਨਿੰਗਾਂ ਟਰੂਨਿੰਗਾਂ ਵੀ ਚੱਲ ਰਹੀਆਂ। ਜੇਕਰ ਕਿਸੇ ਕੁੜੀ ਨੇ ਲੈਣਾ ਹੋਵੇ ਤਾਂ ਕੁੜੀ ਨੂੰ ਤਾਂ ਲਗਭਗ ਹੀ ਇਹ ਫ੍ਰੀ ਵਾਂਗੂ ਪੈ ਜਾਂਦਾ ਹੈਗਾ। ਤੇ ਇਹ ਇਕੱਲੇ ਡਰੋਨ ਦਾ ਮੈਨੂੰ ਰੇਟ ਤੇ ਨਾ ਬਾਈ ਜਾਇਆ ਜੋ ਵੀ ਰੇਟ ਬਾਈ ਨੇ ਘੱਟ ਦੱਸਿਆ ਜਾਂ ਵੱਧ ਦੱਸਿਆ, ਰੇਟ ਮੈਨੂੰ ਪੱਕਾ ਕਨਫਰਮ ਨਹੀਂ ਹੈਗਾ।